Mohali Chandigarh ਵਾਲਿਓ, ਇਹ ਰੀਲ ਤੁਹਾਡੇ ਵਾਸਤੇ ਆ, ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਮੋਹਾਲੀ ਦੇ ਵਿੱਚ ਇਹ ਲੋਕ ਰੇਹੜੀ ਲਾਉਂਦੇ ਆ ਮੋਮੋਜ਼ ਦੀ, ਅਤੇ ਮੋਮੋਆਂ ਦੇ ਵਿੱਚ ਕੀ ਨਿਕਲਿਆ? ਕੁੱਤੇ ਦਾ ਮਾਸ। ਇਹ ਜਿੱਥੇ ਮੋਮੋਜ਼ ਬਣਾਉਂਦੇ ਆ, ਉੱਥੇ ਲੋਕਾਂ ਨੇ ਜਾ ਕੇ ਹੱਲਾ ਬੋਲਿਆ ਤਾਂ ਉੱਥੇ ਪਤਾ ਲੱਗਿਆ ਫਰਿੱਜਰਾਂ ਦੇ ਵਿੱਚ ਕੁੱਤੇ ਮਾਰੇ ਪਏ ਆ ਇਹਨਾਂ ਨੇ, ਅਤੇ ਉਹਨਾਂ ਦਾ ਮਾਸ ਪਾ ਪਾ ਕੇ ਲੋਕਾਂ ਨੂੰ ਖਵਾਉਂਦੇ ਸੀ। ਸੋ ਇਹਨਾਂ ਦੀਆਂ ਸ਼ਕਲਾਂ ਦੇਖ ਲਓ ਕਿਹੜੇ ਕਿਹੜੇ ਨੇ। ਜਿੱਥੇ ਵੀ ਇਹਨਾਂ ਦੀ ਰੇਹੜੀ ਦਿਖੇ, ਉੱਥੇ ਖਾਣਾ ਨਹੀਂ ਤੁਸੀਂ ਕੁਝ ਵੀ। ਨਾ ਹੀ ਇਹਨਾਂ 'ਤੇ ਕੋਈ ਕਾਰਵਾਈ ਹੋਈ ਆ ਅਤੇ ਨਾ ਹੀ ਕੋਈ ਇਹਨਾਂ 'ਤੇ ਐਕਸ਼ਨ ਲਿੱਤਾ ਗਿਆ ਹੈ। ਸੋ ਇਹ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀ ਆ। ਸੋ ਜਿੱਥੇ ਜਿੱਥੇ ਇਹਨਾਂ ਦੀ ਰੇਹੜੀ ਦਿਖਦੀ ਆ, ਸੋ ਉੱਥੇ ਕੋਈ ਵੀ ਖਾਣ ਨਾ ਜਾਇਓ। ਕੀ ਪਤਾ ਤੁਸੀਂ ਚਿਕਨ ਦੇ ਬਹਾਨੇ ਕੁੱਤੇ ਦਾ ਮਾਸ ਹੀ ਖਾ ਰਹੇ ਹੋਵੇ, ਜਾਂ ਫਿਰ ਪਨੀਰ ਦੀ ਜਗ੍ਹਾ ਤੁਹਾਨੂੰ ਕੁੱਤੇ ਦਾ ਮਾਸ ਹੀ ਸਰਵ ਕੀਤਾ ਜਾ ਰਿਹਾ ਹੋਵੇ, ਹੋ ਸਕਦਾ ਆ। ਸੋ ਵੀਡੀਓ ਨੂੰ ਸ਼ੇਅਰ ਕਰਿਓ ਦੱਬ ਕੇ।
मोटोर की वो जिसने कुत्ते मार मार के आप लोगों को खिलाया और आपके दिमाग पे सिर्फ पंद्रह दिन के अंदर अंदर से
ਇਹ ਜੀ ਇਹ ਦੋਨੋਂ ਜਣੇ।
ਆ ਸਾਰੇ ਇਹਨਾਂ ਦੇ ਹੀ ਬੰਦੇ ਆ।
पंद्रह दिन के अंदर आपके दिमाग की गर्मी उतर गई है। इन लोगों की ये हिम्मत होगी कि उसी सिक्सटी सेवन के सेक्टर में ये दोबारा से मार्केट में लगाने के लिए अपनी रेहड़ी लेके आ गया है। क्यों?
ਸਮਾਨ ਕਿੱਥੇ
क्योंकि सरकार
ਤੇ ਆ ਗਿਆ।
ਪਿਆ ਜੀ ਬਈ? ਸਮਾਨ ਕਿੱਥੇ ਪਿਆ ਇਹਨਾਂ ਦਾ?
क्योंकि सरकार ने कोई कार्रवाई नहीं करी। पंजाब सरकार ने यह मामला दबाया है क्योंकि नेशनल लेवल तक मामला चला गया था। इसकी हिम्मत देख लो इस बंदे की।
तू शक्ल क्यों छुपा रहा है? अगर तू उसका बंदा नहीं है, तू शक्ल क्यों छुपा रहा है?
क्यों छुप ਭਾਈ, ਸਮਾਨ ਕਿੱਥੇ ਪਿਆ ਇਹਨਾਂ ਦਾ? ਸਮਾਨ ਦਿਖਾਇਆ ਕਿੱਥੇ ਪਿਆ ਇਹਨਾਂ ਦਾ?
फिर क्यों छुपा रहा है?
कुत्ते मार मार के इसने मोहाली के लोगों को खिलाया, chandigarh के लोगों को खिलाया और आज इसकी हिम्मत होगी गली से कुत्ते गायब कर दिया इस इंसान ने, गली से कुत्ते गायब किए हैं।
डीसी ने वो कुत्ते का बोल दिया, जो बाकी गंद तुमने डाला है, जो बाकी कीड़े मरे खिला रहे हो वो
इसकी हिम्मत देख लो इन बंदों की, ये मार्केट में आ गए।
ये है जी शक्ल है। तुम्हें मार्केट में दिखे, इनको मार के भगाओ यहाँ से।
हमने सोचा था कि ये लोग पंजाब छोड़ के नेपाल चले गए होंगे। इसकी हिम्मत देख लो, सिर्फ हमारे पंजाब सरकार की नाकामयाबी है ये।
आगे से
ਇਹ ਇਹ ਗੱਡੀ ਹੈ, ਗੱਡੀ ਇਹੀ ਹੈ ਇਹਨਾਂ ਦੀ।
आगे से ਗੁੰਡਾਗਰਦੀ ਇਹ ਗੱਡੀ ਹੈ ਜੀ ਇਹਦੀ।
ਆਹ ਨੋਟ ਕਰੋ ਜੀ ਨੰਬਰ। ਇਹ ਕੁੱਤੇ ਵਾਲੀ ਮੋਮੋਜ਼ ਵਾਲੀ ਗੱਡੀਆਂ ਇਹ ਜੀ, ਕੁੱਤੇ ਵਾਲੀ ਗੱਡੀ ਵਾਲੀ ਮੋਮੋਜ਼।
ਇਹਨਾਂ ਦਾ ਹੀ ਹੈ ਸਾਰਾ ਸਮਾਨ ਵਿੱਚ ਏਦਾਂ ਹੀ ਪਿਆ।
इनका तो जूते मार मार के ना ਤੁਹਾਡਾ ਮੂੰਹ ਤੋੜ ਦੇਣਾ ਚਾਹੀਦਾ।
ਸਾਰਾ ਕੁਝ ਇਹਨਾਂ ਦਾ ਜੀ। ਸਮਾਨ ਦਿਖਾਓ ਅੰਦਰੋਂ, ਸਮਾਨ ਦਿਖਾਓ ਜੀ, ਸਮਾਨ ਚੈੱਕ ਕਰੋ ਜੀ ਅੰਦਰ। ਇਹ ਆ ਹੈਗਾ ਜੀ, ਰੇੜੀਆਂ
ਸ਼ਰਮ ਲੋਕ ਇੱਕ ਨੰਬਰ।
हमें हमने सोचा था ये पंजाब।
ਰੂੜੀਆਂ ਚੇਂਜ ਕਰ ਲਈਆਂ ਇਹਨਾਂ ਨੇ।
ਸੋ ਜਿਹੜੇ ਜਿਹੜੇ ਇਸ ਵੀਡੀਓ ਨੂੰ ਦੇਖ ਰਹੇ ਨੇ, ਦੱਬ ਕੇ ਸ਼ੇਅਰ ਕਰੋ ਤਾਂ ਜੋ ਹਰ ਇੱਕ ਦੇ ਕੋਲ ਇਹ ਇਨਫੋਰਮੇਸ਼ਨ ਪੁੱਜ ਸਕੇ ਅਤੇ ਨਾ ਹੀ ਇਹਨਾਂ ਕੋਲ ਜਾ ਕੇ ਕੁਝ ਖਾਵੇ। ਅਤੇ ਇਹਨਾਂ ਦਾ ਕੋਈ ਭਰੋਸਾ ਨਹੀਂ ਦੋਸਤੋ, ਇਹਨਾਂ ਦੇ ਚਿਹਰਿਆਂ ਤੋਂ ਹੀ ਪਤਾ ਲੱਗ ਰਿਹਾ ਤੁਹਾਨੂੰ। ਸੋ ਮਿਲਦੇ ਹਾਂ ਹੋਰ ਅਪਡੇਟ ਲੈ ਕੇ ਪੰਜਾਬ ਤੋਂ ਰਿਲੇਟਡ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਮਿਲਦੇ ਹਾਂ ਹੋਰ ਅਪਡੇਟ ਲੈ ਕੇ, ਧੰਨਵਾਦ।